ਵਧੀਆ ਮਸਲੀਨ।
ਠੀਕ ਆ ਜੀ, ਠੀਕ ਆ ਜੀ।
ਆਏ ਹਾਏ ਹਾਏ ਹਾਏ, ਗਰਮੀਆਂ ਦੇ ਵਿੱਚ ਭਾਜੀ ਏਸੀ ਲਾਉਣ ਦੀ ਲੋੜ ਹੀ ਨਹੀਂ। ਆਹ ਚੱਕੋ ਭਾਜੀ ਔਰਗੈਂਜਾ।
ਲਓ ਵੀ।
ਇਹ ਔਰਗੈਂਜਾ ਦਾ ਸੂਟ ਦੇਖੋ ਜੀ, ਆ ਤੁਹਾਡੇ ਸਾਹਮਣੇ 50-50 ਮੀਟਰ ਦਾ ਥਾਣਾ ਭਾਜੀ, 50-50 ਮੀਟਰ।
ਲਓ ਵੀ। ਇਹ ਵੀ 250 ਜੀ।
ਇਹ ਵੀ 250 ਚੱਕੋ ਭਾਜੀ।
ਲਓ ਵੀ।
ਇੱਕ ਵਾਰੀ ਮੇਰੇ ਕਸਟਮਰ ਨੂੰ ਆਹ ਰੰਗ ਦਿਖਾ ਦਿਓ।
ਲਓ ਵੀ, ਆਹ ਰੰਗ ਚੈੱਕ
ਆਹ ਰਖਾਓ ਰੰਗ ਸਾਰੇ, ਦਿਖਾਓ ਰੰਗ।
ਤੇ ਆਹ ਰੰਗ ਚੈੱਕ ਕਰ ਲਓ ਸਾਰੇ, ਹਨਾ।
ਆਹ ਲਓ ਬਈ, ਆਹ ਲਓ।
ਲਓ ਵੀ।
ਜ਼ਿਆਦਾ ਨਹੀਂ ਦਿਖਾਵਾਂਗੇ, ਜ਼ਿਆਦਾ ਬੰਦਾ ਕਨਫਿਊਜ਼ ਹੋ ਜਾਂਦਾ ਹੈ।
ਸਹੀ ਗੱਲ ਆ, ਮੈਂ ਕਲਰ ਆਪਸ਼ਨ ਤਾਂ ਬਹੁਤ ਆ ਜੀ।
ਹਾਂਜੀ ਹਾਂ, ਸਿਲੈਕਟਡ ਪੀਸ ਭਾਜੀ, ਸਿਲੈਕਟਡ। ਫਰੰਟ ਆ ਗਿਆ ਭਾਜੀ, ਫਰੰਟ ਦੇ ਵਿੱਚ ਦੋ ਪੌਂਚੇ, ਦੋ ਬਾਜੂ ਤੇ ਬਾਜੀ ਆ ਭਾਜੀ ਦੁਪੱਟਾ ਜੀ, ਦੁਪੱਟਾ ਵੀ ਤਿਆਰ ਕੀਤਾ ਜੀ।
ਹਾਂਜੀ, ਠੀਕ ਆ ਜੀ। ਲਓ ਜੀ, ਆਹ ਦੁਪੱਟਾ ਆ ਗਿਆ ਤੇ ਆਹ ਦੁਪੱਟਾ ਆ ਗਿਆ ਨਾਲ।
ਇਹ ਦੁਪੱਟਾ ਜੀ ਸਿਰਫ 1000 ਰੁਪਏ ਤੋਂ ਸਟਾਰਟ ਜੀ।
ਠੀਕ ਆ ਜੀ। ਲਓ ਜੀ, 1000 ਰੁਪਏ ਦਾ।
ਵਾਹ ਜੀ ਵਾਹ, ਕੀ ਪਤਾ 1000 ਰੁਪਏ ਦੇ ਵਿੱਚ ਜਾਰਜੱਟ ਦਾ ਸੂਟ ਮਿਲ ਰਿਹਾ, ਆਪਣਾ ਕੱਢਿਆ ਹੋਇਆ ਜੀ।
ਠੀਕ ਆ ਜੀ।
ਹਾਂ, ਕਰਾਊਡ ਹੈ ਜੀ, ਕਰਾਊਡ ਵੀ ਆਪਾਂ ਦੇਖ ਸਕਦੇ ਨੇ।
ਲਓ ਜੀ।
ਇਹ ਆਪਣਾ ਪੂਰਾ ਨਾਮ ਸੁਣ ਕੇ ਆਏ ਨੇ ਕਸਟਮਰ।
ਠੀਕ ਆ ਜੀ।
ਹਾਂਜੀ ਹਾਂਜੀ ਭਾਜੀ।
ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਾਹੀ ਸ਼ਹਿਰ ਪਟਿਆਲੇ ਤੇ ਅੱਜ ਆਪਾਂ ਤੁਹਾਨੂੰ ਇੱਦਾਂ ਦੀ ਸ਼ੌਪ ਦੇ ਉੱਤੇ ਲੈ ਕੇ ਆਏ, ਲੇਡੀ ਸੂਟ ਤੁਹਾਨੂੰ ਬਹੁਤ ਹੀ ਸਸਤੇ ਮਿਲ ਜਾਣਗੇ ਤੇ ਬਹੁਤ ਹੀ ਜੈਨੂਅਨ ਰੇਟ ਤੇ ਮਿਲ ਜਾਣਗੇ। ਤੁਸੀਂ ਪਹੁੰਚਣਾ ਕਿੱਥੇ ਆ? ਜਿਹੜਾ ਪਟਿਆਲੇ ਪੁਰਾਣਾ ਬੱਸ ਸਟੈਂਡ ਆ, ਉਹਦੇ ਬੈਕ ਸਾਈਡ ਤੇ ਮੇਰੇ ਮਗਰ ਇਹ ਦੁਕਾਨ ਆ। ਤੁਹਾਨੂੰ ਪ੍ਰੋਪਰ ਮੈਂ ਨੰਬਰ ਤੇ ਪ੍ਰੋਪਰ ਨਾਂ ਤੁਹਾਡਾ ਦੁਕਾਨ ਦਾ ਦੱਸੂਗਾ। ਤੁਸੀਂ ਪੁਰਾਣੇ ਬੱਸ ਸਟੈਂਡ ਦੀ ਦੁਕਾਨ ਤੇ ਬਹੁਤ ਸੌਖੇ ਤਰੀਕੇ ਨਾਲ ਪਹੁੰਚ ਸਕਦੇ ਹੋ। ਤੇ ਹੁਣ ਚੱਲਦੇ ਹਾਂ ਆਪਾਂ, ਤੁਹਾਨੂੰ ਸਾਰੀ ਆਪਾਂ ਇਹਨਾਂ ਦਾ ਕੱਪੜਾ ਦਿਖਾਵਾਂਗੇ, ਬਾਕੀ ਸਾਰੇ ਤੁਹਾਨੂੰ ਰੇਟ ਦੱਸਾਂਗੇ ਵੀਡੀਓ 'ਚ, ਸਾਰਾ ਤੁਹਾਨੂੰ ਆਪਾਂ ਕਲੈਕਸ਼ਨ 'ਚ ਦਿਖਾਵਾਂਗੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਲਓ ਜੀ, ਪੁਰਾਣੇ ਬੱਸ ਸਟੈਂਡ ਦੇ ਬਿਲਕੁਲ ਬੈਕ ਸਾਈਡ ਕੁਸਲੀਨ ਫੈਬਰਿਕ। ਲਓ ਵੀ, ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਸਸਤੇ ਸੂਟਾਂ ਦੀ ਦੁਕਾਨ ਦੇ ਉੱਪਰ, ਤੇ ਜਿੱਥੇ ਤੁਹਾਨੂੰ ਜਿਹੜੇ ਸੂਟ ਲੇਡੀ ਸੂਟ 250 ਤੋਂ ਸਟਾਰਟ ਹੋ ਜਾਣਗੇ। ਜਿਵੇਂ ਪ੍ਰਿੰਟਡ ਸੂਟ ਆ ਗਏ ਜੀ ਇਹ।
ਹਾਂਜੀ ਭਾਜੀ, ਆ ਲਓ ਜੀ। ਇਹ ਭਾਜੀ ਇਹ ਪ੍ਰਿੰਟਡ ਸੂਟ ਹੈ ਭਾਜੀ, ਔਰਗੈਂਜ ਦਾ ਸੂਟ ਆ, ਔਰਗੈਂਜ।
ਠੀਕ ਆ ਜੀ। ਹਾਂਜੀ। ਓਕੇ ਜੀ।
ਇਹ ਸਿਰਫ ਮਿਲੇਗਾ ਆਪਾਂ ਨੂੰ ਸਭ ਤੋਂ ਸਸਤਾ ਰੇਟ, ਬਾਜ਼ਾਰ ਨਾਲੋਂ ਸਭ ਤੋਂ ਜ਼ਿਆਦਾ ਸਸਤਾ ਰੇਟ।
ਹਾਂਜੀ। ਹਾਂਜੀ।
ਬਾਜ਼ਾਰ ਦੇ ਵਿੱਚ 500-500 ਰੁਪਏ ਦੀ ਕੀਮਤ, ਆਪਣੇ ਕੋਲ ਮਿਲੇਗਾ ਸਿਰਫ 250 ਰੁਪਏ ਦਾ ਸੂਟ।
ਠੀਕ ਆ ਜੀ। ਲਓ ਵੀ, 250 250 ਦੀ।
250 ਰੁਪਏ ਦੇ ਵਿੱਚ ਔਰਗੈਂਜ ਦਾ ਸੂਟ ਜੀ।
ਠੀਕ ਆ ਜੀ।
ਆਹ ਚੱਕੋ ਭਾਜੀ ਮਸਲੀਨ, ਇਹ ਹੈਗੀ ਆ ਮਸਲੀਨ, ਵਧੀਆ ਮਸਲੀਨ।
ਹਾਂਜੀ। ਠੀਕ ਆ ਜੀ। ਠੀਕ ਆ ਜੀ।
ਆਏ ਹਾਏ ਹਾਏ ਹਾਏ, ਗਰਮੀਆਂ ਦੇ ਵਿੱਚ ਭਾਜੀ ਏਸੀ ਲਾਉਣ ਦੀ ਲੋੜ ਹੀ ਨਹੀਂ, ਐਂ ਹੀ ਮਜ਼ਾ ਲਈ ਜਾਇਓ।
ਲਓ ਇਹ। Okay okay.
ਸਿਰਫ 250 ਰੁਪਏ ਦੇ ਵਿੱਚ ਪ੍ਰਿੰਟਡ ਸੂਟ ਮਿਲ ਰਿਹਾ ਮਸਲੀਨ ਦਾ,
ਲਓ ਵੀ, ਮਸਲੀਨ ਦਾ 250 ਰੁਪਏ ਪ੍ਰਿੰਟਡ ਸੂਟ ਤੁਹਾਨੂੰ ਮਿਲ ਜਾਣ ਜਿਵੇਂ ਤੁਸੀਂ।
ਪ੍ਰਿੰਟਡ ਸੂਟ ਜੀ। ਆਹ ਲਓ ਭਾਜੀ, ਇਹ ਆ ਗਿਆ ਫਿਊਨਾ, ਇਹ ਫੈਬਰਿਕ ਹੈਗੀ ਆ ਫਿਊਨਾ ਪ੍ਰਿੰਟਡ ਜੀ।
ਹਾਂਜੀ। ਹਾਂਜੀ। ਠੀਕ ਆ ਜੀ।
ਆਹ ਚੈੱਕ ਕਰੋ ਭਾਜੀ ਫੈਬਰਿਕ ਜੀ, ਸਿਰਫ 250 ਰੁਪਏ ਦਾ ਜੀ, 250 ਰੁਪਏ ਦੇ ਵਿੱਚ।
ਲਓ ਵੀ। ਲਓ ਵੀ, 250 ਰੁਪਏ ਦਾ।
ਆਹ ਲਓ ਭਾਜੀ, ਹੁਣ ਔਰਗੈਂਜਾ ਆ ਗਈਆਂ ਬ੍ਰਾਈਟ ਕਲਰ ਦੀਆਂ।
ਹਾਂਜੀ।
ਆਹ ਚੱਕੋ ਭਾਜੀ ਔਰਗੈਂਜਾ, ਇਹ ਔਰਗੈਂਜਾ ਦਾ ਸੂਟ ਦੇਖੋ ਜੀ।
ਲਓ ਵੀ।
ਆਹ ਤੁਹਾਡੇ ਸਾਹਮਣੇ 50-50 ਮੀਟਰ ਦਾ ਥਾਣਾ ਭਾਜੀ, 50-50 ਮੀਟਰ।
ਲਓ ਵੀ। ਇਹ ਵੀ 250 ਜੀ।
ਇਹ ਵੀ 250 ਚੱਕੋ ਭਾਜੀ।
ਲਓ ਵੀ, ਆ ਵੀ 250।
ਓਏ ਹੋਏ, ਪੁਰਾਣਾ ਬੱਸ ਸਟੈਂਡ ਨੂੰ ਯਾਦ ਰੱਖੋ ਭਾਜੀ, ਪੁਰਾਣਾ ਬੱਸ ਸਟੈਂਡ ਨੂੰ, ਬੱਸ ਸਟੈਂਡ ਦੇ ਬੈਕ ਸਾਈਡ ਤੇ ਸਿਰਫ 250-250 ਰੁਪਏ ਦੇ ਵਿੱਚ ਪ੍ਰਿੰਟਡ ਸੂਟ ਮਿਲ ਰਿਹਾ ਜੀ।
ਲਓ ਵੀ, ਪਟਿਆਲੇ ਤੁਸੀਂ ਪੁਰਾਣੇ ਬੱਸ ਸਟੈਂਡ ਦੇ ਮਗਰਲੀ ਸਾਈਡ ਆਓ। ਹਾਂ, ਬੈਕ ਸਾਈਡ ਤੇ 250 250 ਤੁਹਾਨੂੰ ਪ੍ਰਿੰਟਡ ਸੂਟ ਮਿਲ ਜਾਣਗੇ।
ਆਹ ਚੱਕੋ ਭਾਜੀ ਟੈਬੀ ਦਾ ਸੂਟ, ਇਹ ਮਿਲ ਰਹੀ ਹੈ ਟੈਬੀ।
ਬਾਕੀ ਕਲਰ। ਹਾਂਜੀ।
ਆਏ ਹਾਏ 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 ਮੋਨੂ, ਟੈਬੀ ਦਾ ਸੂਟ 250 ਰੁਪਏ ਦਾ, ਕੀ ਬਾਤ ਹੈ।
ਲਓ ਵੀ। ਹਾਂਜੀ।
ਕਰ ਤੂੰ ਗਾਹਕਾਂ ਨੂੰ ਖੁਸ਼ ਕਰ, ਗਾਹਕਾਂ ਦੇ ਦਿਲਾਂ 'ਚ ਵਸਣਾ ਆਪਾਂ ਨੇ।
ਲਓ ਜੀ। ਸਹੀ ਗੱਲ ਹੈ ਜੀ।
ਹਾਂ, ਲਿਫਾਫੇ ਭਰਾ ਭਰਾ ਕੇ ਭੇਜਣੇ ਆ, ਪਰਮਾਤਮਾ ਨੇ ਪਿਆਰ ਦੇ ਲੇਖੇ ਲੈਣੇ ਨੇ, ਸੇਵਾ ਕਰ ਰਹੇ ਆ।
ਲਓ ਜੀ। ਸਹੀ ਗੱਲ ਹੈ ਜੀ।
250 ਰੁਪਏ ਦੇ ਵਿੱਚ ਟੈਬੀ ਦਾ ਸੂਟ ਮਿਲ ਰਿਹਾ, ਟੈਬੀ ਸਿਰਫ ਕਿੰਨੇ ਦਾ?
ਲਓ ਵੀ। ਠੀਕ ਹੈ ਜੀ।
250 ਰੁਪਏ ਦਾ 5 ਮੀਟਰ, ਉਹ ਵੀ ਪ੍ਰਿੰਟਡ ਸੂਟ ਜੀ, ਪ੍ਰਿੰਟਡ ਸੂਟ ਚੱਕੋ ਜੀ।
ਤਾਂ ਠੀਕ ਹੈ। ਠੀਕ ਹੈ ਜੀ।
ਆ ਲਓ ਭਾਜੀ, ਆ ਲਓ, ਇਹ ਚੱਕੋ ਸੂਟ ਭਾਜੀ, ਚੱਕੋ ਸੂਟ, ਜਿੰਨੇ ਮਰਜ਼ੀ ਚੱਕੋ।
ਲਓ। ਹਾਂਜੀ। ਹਾਂਜੀ। ਲਓ ਵੀ।
ਲਓ ਭਾਜੀ ਪ੍ਰਿੰਟਡ ਸੂਟ ਜੀ, ਡਿਜੀਟਲ ਸੂਟ, ਡਿਜੀਟਲ, 250-250 ਰੁਪਏ, 250-250 ਰੁਪਏ, 250 ਰੁਪਏ ਪ੍ਰਿੰਟਡ ਸੂਟ।
ਹਾਂਜੀ। ਹਾਂਜੀ। ਲਓ ਲਓ ਵੀ 250 ਰੁਪਏ।
ਕਿਆ ਬਾਤ ਹੈ ਮੋਨੂ, ਕਿਆ ਬਾਤ ਹੈ, 250 ਰੁਪਏ ਦਾ।
ਸਹੀ ਗੱਲ ਆ।
ਭਾਜੀ ਇੱਕ ਵਾਰੀ ਮੇਰੇ ਕਸਟਮਰ ਨੂੰ ਆਹ ਰੰਗ ਦਿਖਾ ਦਿਓ, ਆਹ ਦਿਖਾਓ ਰੰਗ ਸਾਰੇ, ਦਿਖਾਓ ਰੰਗ।
ਲਓ ਵੀ ਆਹ ਰੰਗ ਚੈੱਕ ਤੇ ਆਹ ਰੰਗ ਚੈੱਕ ਕਰ ਲਓ ਸਾਰੇ, ਹਨਾ।
ਆਹ ਲਓ ਬਈ, ਆਹ ਲਓ, ਜ਼ਿਆਦਾ ਨਹੀਂ ਦਿਖਾਵਾਂਗੇ, ਜ਼ਿਆਦਾ ਬੰਦਾ ਕਨਫਿਊਜ਼ ਹੋ ਜਾਂਦਾ ਹੈ।
ਲਓ ਵੀ। ਸਹੀ ਗੱਲ ਆ, ਨਾ ਕਲਰ ਆਪਸ਼ਨ ਤਾਂ ਬਹੁਤ ਆ ਜੀ।
ਹਾਂਜੀ ਹਾਂ, ਸਿਲੈਕਟਡ ਪੀਸ ਭਾਜੀ, ਸਿਲੈਕਟਡ।
ਸਹੀ ਗੱਲ ਆ ਜੀ।
ਆਹ ਚੱਕੋ, 250-250 ਰੁਪਏ ਦੇ ਲਿਫਾਫੇ ਭਰਾ ਭਰਾ ਕੇ ਲੈ ਜਾਓ, ਲੈ ਜਾਓ, ਲੈ ਜਾਓ।
ਲਓ ਵੀ ਕਰੋ ਚੈੱਕ।
250-250 ਰੁਪਏ ਦੇ ਸੂਟ ਭਾਜੀ, ਪ੍ਰਿੰਟਡ, ਵੱਡੇ ਵੱਡੇ ਥਾਣ ਪਏ ਨੇ।
ਹੂੰ ਹੂੰ ਸਹੀ ਗੱਲ ਆ ਜੀ। ਲਓ ਵੀ।
ਲੋ ਭਾਜੀ, ਪਲੇਨ ਕਲੈਕਸ਼ਨ।
ਹਾਂਜੀ।
ਲੋ ਜੀ, ਹਰੇਕ ਕਿਸਮ ਦਾ ਸੂਟ, ਗਲੇਸ ਕੋਟਨ ਦਾ, ਗਲੇਸ ਕੋਟਨ ਦਾ ਸੂਟ ਮਿਲ ਰਿਹਾ ਭਾਜੀ 250 ਰੁਪਏ ਦੇ ਵਿੱਚ।
ਹਾਂਜੀ। ਲਓ ਵੀ ਆ ਵੀ 250 250 ਦੇ, 250 250, 250 250, 250 250।
ਆਹ ਚੱਕੋ ਪਲੇਨ ਭਾਜੀ, ਖਾਦੀ ਸਿਲਕ, ਇਹਨੂੰ ਬੋਲਦੇ ਆ ਖਾਦੀ ਸਿਲਕ ਭਾਜੀ, 200-200 ਰੁਪਏ ਮੀਟਰ ਕੱਪੜਾ ਹੈ।
ਠੀਕ ਆ ਜੀ। ਹਾਂਜੀ, ਇਹ ਵੀ। ਅੱਛਾ ਜੀ, ਇਹ ਕਿੰਨੇ ਆਪਣੇ ਕੋਲ ਕਿੰਨੇ ਦਾ ਜੀ?
ਹਾਂ, ਬਾਜ਼ਾਰ ਵਿੱਚ 1000 ਰੁਪਏ ਦਾ, 250 ਰੁਪਏ ਦਾ।
250 ਰੁਪਏ।
ਚੱਕੋ, 250-250 ਰੁਪਏ ਦਾ ਚੱਕੋ ਭਾਜੀ।
ਲਓ ਜੀ, 250 ਰੁਪਏ।
ਕਿਆ ਬਾਤ ਹੈ ਭਾਜੀ। ਆ ਲੈ, ਆਏ ਹਾਏ ਹਾਏ ਭਾਜੀ, ਆਹ ਸੂਟ ਹੈ, ਇਹ ਸੂਟ ਦੇ ਵਿੱਚ ਲੈਸ ਲੱਗੀ ਹੋਵੇ ਨਾ ਭਾਜੀ, ਕੋਈ ਦੂਜਾ ਬੰਦਾ ਨਹੀਂ ਜਾ ਸਕਦਾ ਕਰਦਾ।
ਲਓ ਜੀ। ਹਾਂਜੀ। ਹਾਂਜੀ।
ਮੋਨੂ ਕੋਲ 250 ਰੁਪਏ ਦਾ ਸੂਟ।
ਲਓ ਵੀ 250 ਰੁਪਏ।
ਲੋ, 250 ਰੁਪਏ ਦੇ ਵਿੱਚ ਵੀ ਬੰਦਾ ਵਿਆਹ ਖਾਊਗਾ।
ਠੀਕ ਆ ਜੀ।
ਦੱਸੋ ਭਾਜੀ, ਹੋਰ ਦੱਸੋ ਸੇਵਾ। ਆ ਲੋ, ਆ ਲੋ, ਔਰਗੈਂਜਾ ਦੀ ਕਲੈਕਸ਼ਨ ਦੇਖੋ ਭਾਜੀ।
ਓਕੇ ਜੀ। ਹਾਂਜੀ।
ਆ ਲੋ ਪ੍ਰਿੰਟਡ, ਲੈ ਰੂਹ ਖੁਸ਼ ਹੋ ਜਾਂਦੀ ਹੈ ਭਾਜੀ, ਰੂਹ ਖੁਸ਼ਲੀਨ ਫੈਬਰਿਕ ਦੀ ਦੁਕਾਨ ਤੇ ਆ ਕੇ ਰੂਹ ਖੁਸ਼ ਹੋ ਜਾਂਦੀ ਹੈ।
ਔਰ ਹਾਂਜੀ। ਲਓ ਵੀ
ਢੇਰ ਸੂਟਾਂ ਦਾ 250-250 ਰੁਪਏ, 5 ਮੀਟਰ, ਮੀਟਰ ਆ ਪਿਆ।
250-250 ਰੁਪਏ, ਢਾਈ ਢਾਈ। ਹਾਂਜੀ।
ਆਏ ਹਾਏ ਹਾਏ, ਕੈਂਚੀ ਆ ਪਈ, ਮੀਟਰ ਨਾਲ ਕੱਟ ਕੇ ਦਵਾਂਗੇ, ਕੋਈ ਇਹਦੇ ਵਿੱਚ ਇਹ ਨਹੀਂ ਹੈ, ਕਸਟਮਰ ਦੀ ਅੱਖਾਂ ਦੇ ਸਾਹਮਣੇ ਕੱਟਾਂਗੇ, ਉਹ ਵੀ 5-5 ਮੀਟਰ, 250 ਰੁਪਏ ਦਾ।
ਠੀਕ ਹੈ। ਹਾਂਜੀ। ਲਓ ਵੀ। ਹਾਂਜੀ। ਲਓ ਵੀ। ਠੀਕ ਹੈ ਜੀ।
ਕੋਈ 100 ਰੁਪਏ ਮੀਟਰ ਨਹੀਂ ਭਾਜੀ, ਕੋਈ 120 ਰੁਪਏ ਮੀਟਰ ਨਹੀਂ, ਸਿਰਫ 50 ਰੁਪਏ ਮੀਟਰ, 50 ਨੂੰ 5 ਵਾਰੀ 250 ਰੁਪਏ ਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ ਹਾਂ, ਆਏ ਹਾਏ ਹਾਏ ਭਾਜੀ, ਆ ਲਓ ਫਿਰ ਚੱਕੋ, ਚੱਕੋ ਚੈੱਕ ਵਾਲੇ ਸੂਟ।
ਲਓ ਵੀ। ਹਾਂਜੀ। ਲਓ ਵੀ ਚੈੱਕ ਵਾਲੇ ਆ ਗਏ।
ਇਹ ਭਾਜੀ ਸੂਟ ਦੀ ਨਿਸ਼ਾਨੀ ਪਤਾ ਕੀ ਦੱਸ ਰਿਹਾ ਜੀ?
ਹਾਂਜੀ।
ਇਹ ਸੂਟ ਹੈਗਾ ਮਸਲੀਨ ਦਾ, ਤੇ ਐ ਪਾੜ ਦੋ, ਐ ਕਰ ਦੋ, ਛਿੱਜਦਾ ਨਹੀਂ।
ਠੀਕ ਆ ਜੀ। ਹਾਂਜੀ। ਹਾਂਜੀ। ਠੀਕ ਆ ਜੀ।
5 ਸਾਲ ਪਾ ਕੇ ਦਾਨ ਕਰ ਦੋ।
ਲਓ ਜੀ।
ਕੀ ਕਿਹਾ ਮੈंने? 5 ਸਾਲ ਪਾ ਕੇ ਦਾਨ ਕਰ ਦੋ।
ਦਾਨ ਕਰ ਦਿਓ।
ਕਿੰਨੇ ਦਾ? 250 ਰੁਪਏ ਦਾ।
250 ਰੁਪਏ।
250 ਰੁਪਏ ਦਾ ਪ੍ਰਿੰਟਡ ਸੂਟ ਦੇ ਰਿਹਾ ਭਾਜੀ, 250 ਰੁਪਏ ਦਾ।
ਲਓ ਜੀ।
ਆ ਲਓ ਭਾਜੀ, ਛੱਡੋ ਯਾਰ ਗੱਲਾਂ।
ਹੂੰ।
ਕੋਟਾ ਡੋਰੀਆ, ਕੋਟਾ ਡੋਰੀਆ ਦਾ ਸੂਟ 50 ਰੁਪਏ ਮੀਟਰ, 250 ਦਾ 5 ਮੀਟਰ।
ਓਕੇ ਜੀ। ਠੀਕ ਆ ਜੀ। 50 ਰੁਪਏ ਮੀਟਰ। ਓਕੇ ਜੀ।
ਕੋਟਾ ਡੋਰੀਆ, ਕਿਆ ਬਾਤ ਹੈ ਓ ਮੋਨੂ, ਕਿਆ ਬਾਤ ਹੈ, ਵਾਹ ਜੀ ਵਾਹ। ਦਿਲਾਂ 'ਚ ਰਾਜ ਕਰਨਾ, ਦਿਲਾਂ 'ਚ ਭਾਜੀ।
ਲਓ ਵੀ। ਸਹੀ ਗੱਲ ਆ ਜੀ।
ਹਾਂ ਸੇਵਾ ਚੱਕੋ, ਆ ਲਓ।
ਲਓ ਜੀ।
ਆਏ ਹਾਏ ਹਾਏ, ਕਲੈਕਸ਼ਨ ਪੂਰੇ ਪਟਿਆਲੇ ਸ਼ਹਿਰ ਦੀ ਗਰੰਟੀ ਹੈ ਜੀ, ਕਲੈਕਸ਼ਨ ਨਹੀਂ ਮਿਲ ਸਕਦੀ।
ਹਾਂਜੀ।
ਚੈੱਕ ਕਰੋ, 250 ਰੁਪਏ ਦਾ ਪ੍ਰਿੰਟਡ ਸੂਟ 250 ਰੁਪਏ ਦਾ।
ਲਓ ਜੀ। 250 ਰੁਪਏ। ਲਓ ਜੀ।
ਉਹ ਭਾਜੀ ਥੱਕ ਜਾਓਗੇ, ਥੱਕ ਜਾਓਗੇ, ਬਹੁਤ ਵੈਰਾਈਟੀ ਆ ਬਾਬੇ ਦੀ ਕਿਰਪਾ ਨਾਲ, ਬਹੁਤ ਵੈਰਾਈਟੀ ਆ ਮਹਾਰਾਜ ਦੀ ਕਿਰਪਾ ਨਾਲ।
ਹਾਂਜੀ।
ਚੱਕੋ, 250 ਰੁਪਏ ਦਾ ਸੂਟ, ਮਸਲੀਨ ਦਾ ਸੂਟ 250 ਰੁਪਏ ਦਾ।
ਲਓ ਜੀ। 250 ਰੁਪਏ। ਹਾਂਜੀ।
ਹੋਰ ਕਿਹੜੀਆਂ ਕਲੈਕਸ਼ਨਾਂ ਕੱਢੀਏ ਭਾਜੀ, ਹੁਕਮ ਕਰੋ ਹੁਕਮ।
ਕਲੈਕਸ਼ਨ ਬਹੁਤ ਆ ਨਾ, ਤੁਸੀਂ ਵਿਜ਼ਿਟ ਕਰ ਸਕਦੇ ਹੋ।
ਕਲੈਕਸ਼ਨ ਰੈੱਡ ਕਲਰ
ਲਓ ਵੀ ਰੈੱਡ।
ਆ ਚੱਕੋ, ਕੋਟਾ ਡੋਰੀਆ ਦਾ।
ਲਓ ਜੀ। ਇਹ ਮਾੜਾ ਇਹ ਖੋਲ ਕੇ ਦਿਖਾ ਦਿਓ ਰੈੱਡ ਵਾਲਾ।
ਆ ਲੋ ਸਰ, ਲੋ ਜੀ ਲੋ ਮਹਾਰਾਜ, ਲੋ ਜੀ ਲੋ, ਜਿੰਨੇ ਮਰਜ਼ੀ ਕਲੈਕਸ਼ਨ ਆਹ ਚੈੱਕ ਕਰੋ ਜੀ, ਕਰੋ ਚੈੱਕ, ਪ੍ਰਿੰਟਡ ਸੂਟ।
ਹਾਂਜੀ। ਲਓ ਵੀ, ਆਹ ਰੈੱਡ ਵਾਲਾ ਦੇਖੋ, ਕਰੋ ਚੈੱਕ ਜੀ। ਲਓ ਵੀ, ਪ੍ਰਿੰਟਡ ਸੂਟ ਹੈ ਨਾ,
ਆ ਵਾਹ ਜੀ ਵਾਹ, ਔਰਗੈਂਜੇ ਦਾ 250 ਰੁਪਏ ਦਾ ਚਾਇਆ ਹੈ।
ਔਰਗੈਂਜੇ ਦਾ, ਹਾਂ, 250 ਰੁਪਏ।
ਆਹ ਹੈ, ਕੀ ਬਾਤ ਹੈ, ਹਲਦੀ ਦਾ ਕਲਰ ਆ ਗਿਆ ਜੀ, ਹਲਦੀ ਦਾ ਕਲਰ।
ਲਓ ਜੀ, ਆਹ ਆ ਗਿਆ ਨਾ ਇੱਧਰ। ਬਾਕੀ ਹੋਰ ਦੇਖੋ ਕਲੈਕਸ਼ਨ, ਬਾਕੀ ਉਹ ਦੇਖੋ ਉੱਧਰ ਸਾਰੇ।
ਮਾਰੋ ਭਾਜੀ ਕੈਮਰਾ।
ਲਓ ਜੀ, ਤੁਹਾਨੂੰ ਐਵੇਂ ਬਹੁਤ ਸਾਰੀ ਕਲੈਕਸ਼ਨ ਮਿਲ ਜੂ ਨਾ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਾਕੀ ਪ੍ਰੋਪਰ ਨੰਬਰ ਤੇ ਪ੍ਰੋਪਰ ਐਡਰੈਸ ਤੁਹਾਨੂੰ ਦੱਸਤਾ। ਪਟਿਆਲੇ ਪੁਰਾਣਾ ਬੱਸ ਸਟੈਂਡ, ਉਹਦੇ ਬਿਲਕੁਲ ਮਗਰਲੀ ਸਾਈਡ ਬਾਈ ਨੇ ਦੁਕਾਨ ਆ ਨਾ, ਖੁਸ਼ਲੀਨ ਫੈਬਰਿਕ।
ਖੁਸ਼ਲੀਨ ਫੈਬਰਿਕ, ਯਾਦ ਰੱਖਿਓ, ਯਾਦ ਰੱਖਿਓ, ਦਿਮਾਗ 'ਚ ਪਾ ਦਿਓ ਖੁਸ਼ਲੀਨ ਫੈਬਰਿਕ।
ਹਾਂ ਜੀ, ਓਕੇ ਜੀ,
ਆਓ, ਧੰਨਵਾਦ ਜੀ, ਆਇਆਂ ਨੂੰ, ਸੇਵਾ ਕਰ ਰਹੇ ਹਾਂ, ਕਰਦੇ ਰਵਾਂਗੇ।
ਓਕੇ, ਠੀਕ ਹੈ ਜੀ, ਓਕੇ ਜੀ, ਹਾਂਜੀ।
ਜਿੰਨਾ ਮਰਜ਼ੀ ਸੂਟ ਚੱਕਿਓ, ਟੈਨਸ਼ਨ ਨਹੀਂ ਲੈਣੀ, ਭੰਡਾਰ ਦੇ ਭੰਡਾਰ ਘੇਰ ਦਾਂਗੇ ਸੂਟਾਂ ਦਾ।
ਲਓ ਜੀ, ਓਕੇ।
250-250 ਰੁਪਏ ਰੇ ਕਲੈਕਸ਼ਨ, ਪਲੇਨ ਪ੍ਰਿੰਟਡ, ਜੋਰਜੈਟ ਪ੍ਰਿੰਟਡ।
ਬਾਕੀ ਬਾਈ ਉਹਨੇ ਐਤਵਾਰ ਨੂੰ ਪਟਿਆਲੇ ਉਹਦੇ ਵੀ ਹੁੰਦੇ ਆ। ਹਾਂ ਹਾਂ ਹਾਂ, ਅਦਾਲਤ ਬਾਜ਼ਾਰ ਵੀ ਬਾਈ ਉਹਨੇ ਹੁੰਦੇ ਨੇ, ਤੁਸੀਂ ਉੱਥੇ ਹੀ ਮਿਲ ਸਕਦੇ ਹੋ।
ਹਾਂਜੀ ਭਾਜੀ, ਏਸੀ ਮਾਰਕੀਟ ਮਿਲਿਆ ਸੀ ਮੈਂ ਭਾਜੀ ਨੂੰ। ਅਦਾਲਤ ਬਾਜ਼ਾਰ ਵੀ ਆਪਣੀ ਸੇਲ ਲੱਗਦੀ ਰਹਿੰਦੀ ਆ, ਤੁਰ ਕੇ ਉੱਥੇ ਵੀ ਆ ਸਕਦੇ ਹੋ ਅਦਾਲਤ ਬਾਜ਼ਾਰ, ਓਨਲੀ ਸੰਡੇ ਸੰਡੇ।
ਹਾਂ, ਸੰਡੇ ਸੰਡੇ।
ਮੰਡੇ ਤੋਂ ਸੈਚਰਡੇ ਮੇਰਾ ਇੱਥੇ ਬ੍ਰਦਰ ਬੈਠਾ ਹੁੰਦਾ ਹੈ, ਮੇਰੇ ਫਾਦਰ ਤੇ ਬ੍ਰਦਰ, ਦੁਕਾਨਾਂ ਦੀ ਆਪਣੀ ਕਲੈਕਸ਼ਨ।
ਠੀਕ ਹੈ ਜੀ, ਠੀਕ ਹੈ ਜੀ।
ਆ ਲਓ ਜੀ, ਇਹ ਭਾਜੀ ਟਿਸ਼ੂ ਦੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਜੀ, ਹੈਂਡ ਵਰਕ।
ਹਾਂਜੀ, ਓਕੇ ਜੀ।
ਹਾਂਜੀ ਹਾਂ, ਪਾਕਿਸਤਾਨੀ ਹੈਂਡ ਵਰਕ ਜੀ।
ਲਓ ਜੀ, ਪਾਕਿਸਤਾਨ।
ਓ ਵਾਹ ਜੀ ਵਾਹ, ਕੀ ਬਾਤ ਹੈ ਮੋਨੂ, ਕੀ ਬਾਤ ਹੈ। ਆਹ ਦੇਖੋ ਜੀ, ਹੈ ਚੀਜ਼ ਭਾਜੀ, ਵਾਹ ਜੀ ਵਾਹ, ਹੈਂਡ ਵਰਕ ਦਾ ਕੰਮ ਟਿਸ਼ੂ ਦੇ ਉੱਪਰ, ਸਭ ਤੋਂ ਸਸਤਾ ਪ੍ਰਾਈਸ ਭਾਜੀ।
ਹਾਂਜੀ, ਸਹੀ ਗੱਲ ਹੈ ਜੀ। ਲਓ ਜੀ,
ਭਾਜੀ 7.5 ਮੀਟਰ ਸੂਟ ਹੈ, 2.5 ਮੀਟਰ ਦਾ ਦੁਪੱਟਾ, 10 ਮੀਟਰ 'ਚ ਤਿਆਰ ਕੀਤਾ ਆਪਾਂ, 10 ਮੀਟਰ 'ਚ।
ਠੀਕ। ਲਓ ਜੀ,
ਹਾਂਜੀ ਹਾਂ, ਸਿਰਫ ਪ੍ਰਾਈਸ ਸੁਣੋ ਕਿੰਨੇ ਦਾ, 1500 ਰੁਪਏ ਦਾ।
ਹਾਂਜੀ। ਲਓ ਵੀ, 15।
ਹਾਂਜੀ ਹਾਂ, ਵਾਹ ਜੀ ਵਾਹ, ਕੀ ਬਾਤ ਹੈ। 1500 ਰੁਪਏ ਦੇ ਵਿੱਚ ਭਾਜੀ ਵਧੀਆ ਤੋਂ ਵਧੀਆ ਪਾਰਟੀ ਅਟੈਂਡ ਕਰਕੇ ਆਓ।
ਸਹੀ ਗੱਲ ਹੈ ਜੀ।
ਹਾਂਜੀ ਹਾਂ, ਟਿਸ਼ੂ ਦੇ ਉੱਪਰ 10 ਮੀਟਰ ਦੇ ਕੱਪੜੇ ਦੇ ਉੱਪਰ ਹੈਂਡ ਵਰਕ ਦਾ ਕੰਮ ਦਿੱਤਾ ਭਾਜੀ।
ਠੀਕ ਹੈ ਜੀ।
ਹਾਂਜੀ ਹਾਂ, ਲੋ ਜੀ ਲੋ, ਹੋਰ ਕਲੈਕਸ਼ਨ ਆ ਲਓ ਜੀ, ਕੀ ਬਾਤ ਹੈ।
ਹਾਂਜੀ।
ਆ ਚੱਕੋ ਭਾਜੀ ਗ੍ਰੀਨ ਕਲਰ,
ਲਓ ਵੀ, ਅੱਗੇ ਆ ਗਿਆ ਗ੍ਰੀਨ।
ਆਏ ਹਾਏ ਹਾਏ ਹਾਏ, ਗ੍ਰੀਨ ਕਲਰ ਜੀ, ਕੀ ਬਾਤ ਹੈ।
ਹਾਂਜੀ।
ਆ ਲਓ ਭਾਜੀ ਪੌਂਚਾ, ਦੋ ਪੌਂਚੇ ਦੋ ਬਾਜੂ, ਦੋ ਪੌਂਚੇ ਦੋ ਬਾਜੂ, ਹੈਂਡ ਵਰਕ ਦਾ ਕੰਮ ਜੀ, ਹੈਂਡ ਵਰਕ ਦਾ, ਨੀਚੇ ਪੈਚ ਵਰਕ ਦਿੱਤਾ ਪਿਆ ਆਪਾਂ।
ਹੂੰ, ਠੀਕ ਹੈ ਜੀ। ਹਾਂਜੀ। ਲਓ ਜੀ, ਠੀਕ ਹੈ ਜੀ।
ਆਹ ਦੁਪੱਟਾ ਜੀ,
ਲਓ,
4500-4500 ਦੀ ਲੁਕਿੰਗ ਹੈ ਭਾਜੀ, 15-1500 ਰੁਪਏ ਦੇ ਚੱਕੋ, 15-1500 ਦੇ।
ਹਾਂਜੀ ਹਾਂਜੀ। ਲਓ ਵੀ, 1500-1500 ਦੇ ਲੈ ਜਾਓ ਹੈ ਨਾ ਜਿਵੇਂ। ਅਤੇ ਬਾਕੀ ਆਪਸ਼ਨ ਤੁਹਾਨੂੰ ਬਹੁਤ ਮਿਲ ਜੂ।
ਹਾਂਜੀ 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 ਭਾਜੀ, ਆਹ ਦੇਖੋ,
ਬਾਕੀ ਮੈਂ ਕੰਟੈਕਟ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ, ਤੁਸੀਂ ਬਾਈ ਉਹਨਾਂ ਨਾਲ ਗੱਲ ਵੀ ਕਰ ਲਿਓ।
ਆ ਲਓ ਔਰਗੈਂਜਾ ਦੇ ਉੱਪਰ ਵਧੀਆ ਔਰਗੈਂਜਾ ਭਾਜੀ, ਜਿਹੜਾ 200-200 ਰੁਪਏ ਮੀਟਰ ਵਾਲਾ ਕੱਪੜਾ ਹੁੰਦਾ ਹੈ।
ਲਓ, ਹਾਂਜੀ, ਠੀਕ ਆ, ਔਰਗੈਂਜਾ।
ਹਾਂਜੀ ਹਾਂ, 200-200 ਰੁਪਏ ਮੀਟਰ ਵਾਲਾ ਕੱਪੜੇ ਦੇ ਉੱਪਰ ਹੈਂਡ ਵਰਕ ਦੇਖੋ,
ਲਓ ਵੀ,
ਪੈਚ ਵਰਕ ਦਾ, ਹੈਂਡ ਵਰਕ ਦਾ ਕੰਮ, ਜਿਹੜਾ ਮਰਜ਼ੀ ਚੱਕੋ। ਆ ਲਓ ਜੀ ਕਲੈਕਸ਼ਨ ਹੈ ਲੁਕਿੰਗ ਜੀ, ਵਾਹ ਜੀ ਵਾਹ, ਕੀ ਬਾਤ ਹੈ।
ਲਓ ਵੀ, ਸਹੀ ਗੱਲ ਆ ਜੀ।
ਆ ਲਓ ਭਾਜੀ, ਆ ਲਓ ਜੀ, ਆ ਲਓ ਸੋਨੇ ਦੇ ਬਿਸਕੁਟ ਦੇਖੋ ਜੀ, ਸੋਨੇ ਦੇ ਬਿਸਕੁਟ ਆ ਗਏ ਜੀ, ਜੋਰਜੱਟ।
ਹਾਂਜੀ ਹਾਂਜੀ ਹਾਂਜੀ। ਜਾਰਜੱਟ, ਲਓ ਜੀ।
ਵਾਹ ਜੀ ਵਾਹ, ਜੋਰਜੱਟ ਦੀ ਕਲੈਕਸ਼ਨ ਦੇਖੋ ਭਾਜੀ। ਇਹ ਆਏ ਹਾਏ ਹਾਏ, ਬੁਟੀਕ ਸਟਾਈਲ, ਬੁਟੀਕ ਸਟਾਈਲ ਆ ਗਿਆ ਭਾਜੀ।
ਲਓ ਵੀ, ਬੁਟੀਕ ਸਟਾਈਲ। ਹਾਂਜੀ।
ਆਹ ਦੇਖੋ,
ਇਹ ਦੁਪੱਟਾ ਜੀ?
ਹਾਂਜੀ, ਦੁਪੱਟਾ ਜੀ।
ਲਓ ਜੀ, ਆਹ ਦੁਪੱਟਾ ਆ ਗਿਆ।
ਪ੍ਰਾਈਸ ਸੁਣੋ, 1000 ਰੁਪਏ ਦਾ।
ਹਾਂਜੀ। 1000 ਰੁਪਏ ਦਾ। ਲਓ ਜੀ, ਸਹੀ ਗੱਲ ਆ ਜੀ।
ਆਏ ਹਾਏ ਹਾਏ, 1000 ਰੁਪਏ ਦਾ ਸੂਟ ਜੀ, ਜੋਰਜੇਟ ਦਾ, ਸਪੋਸ ਵਾਲੀ ਜੋਰਜੇਟ ਆ ਜੀ।
ਲਓ ਜੀ, ਹਾਂਜੀ ਹਾਂਜੀ।
5 ਸਾਲ ਵੀ ਪਾ ਕੇ ਪਿੰਡ 'ਚ ਦਾਨ ਕਰ ਦਿਓ, ਕੱਪੜਾ ਨਹੀਂ ਖਰਾਬ ਹੁੰਦਾ।
ਹੂੰ ਹੂੰ। ਲਓ ਵੀ, ਲਓ ਵੀ।
ਵਾਹ ਜੀ ਵਾਹ, 5 ਸਾਲ, ਕੀ ਬਾਤ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਹੋਰ ਲਓ ਜੀ, ਆਹ ਲਓ ਜੀ, ਵਾਈਟ ਕਲੈਕਸ਼ਨ ਚੱਕੋ ਜੀ।
ਹਾਂਜੀ
ਵਾਹ ਜੀ ਵਾਹ, ਵਾਈਟ ਕਲੈਕਸ਼ਨ।
ਹਾਂਜੀ ਹਾਂਜੀ।
ਇਹ ਆਪਾਂ ਸਿੰਪਲ ਤਿਆਰ ਕੀਤਾ, ਦੋ ਪੌਂਚੇ ਦੋ ਬਾਜੂ। ਵਾਹ ਜੀ ਵਾਹ, ਕੀ ਬਾਤ ਹੈ, ਦੋ ਪੌਂਚੇ ਦੋ ਬਾਜੂ।
ਲਓ ਜੀ। ਹਾਂਜੀ
ਆਹ ਦੁਪੱਟੇ ਦੇ ਉੱਪਰ ਕੰਮ ਦੇਖੋ ਭਾਜੀ।
ਹਾਂਜੀ। ਲਓ ਜੀ, ਦੁਪੱਟਾ ਆ ਗਿਆ ਨਾਲ।
ਆ ਲਓ, 1000 ਰੁਪਏ ਦਾ ਚੱਕੋ, 1000 ਦਾ ਚੱਕੋ ਜੀ।
ਲਓ ਜੀ, ਇਹਦਾ ਜੀ ਇਹ ਵੀ 1000 ਦਾ ਜੀ। ਲਓ ਵੀ, ਆ ਵੀ ਤੁਹਾਨੂੰ।
ਲੁੱਟੋ ਭਾਈ ਨੂੰ, ਲੁੱਟੋ ਅੱਜ, ਆ ਲੁੱਟ ਲਓ ਅੱਜ ਭਾਈ ਨੂੰ, ਲੁੱਟ ਲਓ ਦਲਿਆਰ।
ਲਓ ਵੀ, ਲੁੱਟ ਲਓ ਵੀ ਮੇਲਾ। ਸਹੀ ਗੱਲ ਆ।
ਵਾਹ ਜੀ ਵਾਹ, ਸੇਵਾ ਜੀ, ਸੇਵਾ ਕਰ ਰਹੇ ਹਾਂ। ਆ ਲਓ ਜੀ, ਕਰੇਬ ਦੇ ਉੱਪਰ, ਇਹ ਕਰੇਬ ਹੈ, ਕਰੇਬ, ਨੈਚੁਰਲ ਕਰੇਬ, ਖਰਾਬ ਹੋ ਗਿਆ ਵਾਪਸੀ ਹੈ।
ਹਾਂਜੀ ਹਾਂਜੀ। ਓਕੇ ਜੀ। ਹਾਂਜੀ। ਲਓ ਵੀ, ਨੈਚੁਰਲ ਕਰੇਬ ਦੇ ਆ ਗਏ ਨਾ।
ਆ ਚੈੱਕ ਕਰੋ ਭਾਜੀ, ਇਹ ਕਰੇਬ ਦੇ ਆ ਗਏ ਭਾਜੀ। ਕੀ ਬਾਤ ਹੈ ਜੀ।
ਲਓ ਜੀ।
ਆ ਕੰਟਰਾਸਟ ਦਾ ਦੁਪੱਟਾ ਦੇਖੋ ਜੀ।
ਹਾਂਜੀ।
ਆਏ ਹਾਏ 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 ਭਾਜੀ, ਉਹ ਪਹਿਲਾਂ ਕਿੱਥੇ ਰਿਹਾ ਮੋਨੂ ਤੂੰ, ਪਤਾ ਨਹੀਂ ਚੱਲਿਆ ਸਾਨੂੰ।
ਸਹੀ ਗੱਲ ਆ ਜੀ।
ਹਾਏ ਹਾਏ ਹਾਏ, ਕਿਆ 1400 ਰੁਪਏ ਦਾ,
ਇਹ ਤਾਂ ਗਰੀਬੀ ਆ ਗਈ ਆ।
1600 ਦਾ।
1400 ਰੁਪਏ ਦਾ ਭਾਜੀ, ਵਧੀਆ ਵਧੀਆ, 1400 ਰੁਪਏ ਦਾ।
ਲਓ ਵੀ, 1600 ਰੁਪਏ ਦਾ।
ਆ ਲਓ ਕਰੇਬ, ਲਓ ਜੀ, ਕਰੇਬਾਂ ਦੀ ਕਲੈਕਸ਼ਨ ਦੇਖੋ ਭਾਜੀ, ਪਿਓਰ ਦੇ ਦੁਪੱਟੇ।
ਹਾਂਜੀ ਹਾਂਜੀ।
ਅਰੇ ਵਾਹ,
ਆਏ ਹਾਏ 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 ਹਾਏ, ਕੀ ਬਾਤ ਹੈ, ਪਿਓਰ ਦੇ ਦੁਪੱਟੇ ਚੱਕੋ।
ਓਕੇ ਜੀ। ਠੀਕ ਹੈ, ਪਿਓਰ ਦੇ ਦੁਪੱਟੇ ਨਾਲ ਆ ਗਿਆ ਜੀ।
ਆ ਲਓ ਜੀ, ਪਿਓਰ ਦੇ ਦੁਪੱਟੇ ਵਾਲਾ ਸੂਟ ਜੀ, ਆ ਚੱਕੋ।
ਲਓ ਵੀ। ਹਾਂਜੀ।
ਆ ਲਓ ਜੀ, ਚੱਕੋ ਜੀ, 1600 ਰੁਪਏ ਦਾ, 1600 ਰੁਪਏ ਦਾ ਭਾਜੀ, ਪੂਰੇ ਪਟਿਆਲੇ ਦੀ ਗਰੰਟੀ ਹੈ, 1600 ਦਾ ਨਹੀਂ ਮਿਲ ਸਕਦਾ ਜੀ।
ਲਓ ਜੀ, ਆ ਚੈੱਕ ਕਰੋ ਚੈੱਕ। 1600 ਰੁਪਏ ਦਾ। ਸਹੀ ਗੱਲ ਆ ਜੀ।
ਹਾਂ ਜੀ ਹਾਂ, ਬਿਲਕੁਲ। ਆਹ ਕਲਰ ਦੇਖੋ ਜੀ, ਕਲਰ ਇਹ ਅਸੀਂ ਆਪਣੀਆਂ ਤਿਆਰ ਕਰਾਉਂਦੇ ਆ ਜੀ।
ਲਓ ਵੀ, ਪਹੁੰਚੋ ਪਟਿਆਲੇ। ਤੇ ਬਾਕੀ ਆ।
ਆਹ ਚੱਕਰ ਕਰੋ ਜੀ, ਜੋ ਨਹੀਂ ਯਕੀਨ ਆਉਂਦਾ ਜੀ, ਆ ਪਈ ਮੇਰੀ ਫੈਬਰਿਕ ਜੀ, ਇਹ ਫੈਬਰਿਕ ਦੇ ਉੱਪਰ ਤਿਆਰ ਕੀਤਾ ਜੀ ਆਪਾਂ।
ਠੀਕ ਆ ਜੀ। ਠੀਕ ਆ ਜੀ। ਹਾਂਜੀ ਹਾਂਜੀ। ਠੀਕ ਹੈ।
ਇਹ ਪਲੇਨ ਹੈਗੀ ਆ ਫੈਬਰਿਕ, ਤੇ ਇਹ ਹੈਗੀ ਆ ਆਪਣੀ ਇਹਦੇ ਨਾਲ ਦਾ ਲਾਈਟ ਕਲਰ ਦਾ।
ਓਕੇ ਜੀ। ਓਕੇ ਜੀ।
ਹਾਂਜੀ ਹਾਂ, 4-4 5-5 ਕਲਰਾਂ ਦੇ ਸੈੱਟ ਨੇ ਭਾਜੀ।
ਲਓ ਵੀ। ਠੀਕ ਆ ਜੀ।
ਆਹ ਲਓ ਭਾਜੀ, ਕੋਈ ਵਿਆਹ ਸ਼ਾਦੀ ਦਾ, ਦਾਜ ਬਲੀ ਦਾ, ਠੀਕ ਹੈ, ਪੰਜੀਰੀ ਦੇ ਦੇਣੇ ਕੱਪੜੇ, ਸਿਰਫ ਤੁਹਾਨੂੰ ਮਿਲੇਗਾ 250 ਰੁਪਏ ਦੇ ਵਿੱਚ ਸੂਟ, 5-5 ਮੀਟਰ ਦੇ, ਨਾ ਕਲਰ ਉਠੇ ਨਾ ਖਰਾਬ ਹੋਵੇ ਭਾਜੀ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
250 ਰੁਪਏ ਦੇ ਵਿੱਚ ਪ੍ਰਿੰਟਡ ਸੂਟ, ਪੰਜੀਰੀ ਵਾਸਤੇ ਚੱਕਿਓ, ਦਾਜ ਬਲੀ ਵਾਸਤੇ ਚੱਕਿਓ, ਠੀਕ ਹੈ ਨਾ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਹਰੇਕ ਕਿਸਮ ਦੀ ਆਪਣੇ ਕੋਲ ਕਲੈਕਸ਼ਨ ਮਿਲੇਗੀ ਭਾਜੀ ਇੱਥੇ।
ਠੀਕ ਆ ਜੀ।
250 ਰੁਪਏ ਤੋਂ ਲੈ ਕੇ ਮੈਂ ਨੀਚੇ ਤੱਕ ਭਾਜੀ ਨੂੰ ਮੈਂ ਦਿਖਾ ਵੀ ਦਿੱਤੇ ਹੈਂਡ ਵਰਕ ਦਾ ਕੰਮ, 4000 5000 ਜਿੱਥੇ ਮਰਜ਼ੀ ਦੇ ਨਾਮੁਮਕਿਨ ਤੱਕ ਸੂਟ ਨੇ ਆਪਣੇ ਕੋਲ।
ਹਾਂਜੀ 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 ਹਾਂਜੀ।
ਹਾਂਜੀ ਹਾਂ, ਸਿਰਫ 250 ਰੁਪਏ ਦੇ ਵਿੱਚ।
ਠੀਕ ਹੈ।
ਔਰਗੈਂਜਾ ਦੇ ਸੂਟ ਚੱਲ ਰਹੇ ਭਾਜੀ, 100-100 ਰੁਪਏ ਮੀਟਰ ਵਾਲੇ ਕੱਪੜੇ, 5 ਮੀਟਰ 500 ਰੁਪਏ ਦਾ ਬਾਜ਼ਾਰ ਦੇ ਵਿੱਚ, ਆਪਣੇ ਕੋਲ 250 ਰੁਪਏ ਦਾ 5 ਮੀਟਰ, ਸਿਰਫ 50 ਰੁਪਏ ਮੀਟਰ।
ਹਾਂਜੀ। ਲਓ ਜੀ। ਠੀਕ ਹੈ ਜੀ।
ਖੁਸ਼ ਕਰਕੇ ਭੇਜਾਂਗੇ। ਇੱਕ ਸੂਟ ਲੈਣ ਆਉਂਗੇ ਤਾਂ ਲਿਫਾਫਾ ਭਰ ਭਰ ਕੇ ਲੈ ਕੇ ਜਾਓਗੇ, ਯਾਦ ਰੱਖੋਗੇ ਯਾਦ ਮੋਨੂ ਨੂੰ, ਹਾਂ ਵੀ ਵਾਕਈ ਕਈ ਸਸਤੀ ਦੁਕਾਨ ਮਿਲੀ ਸੀ ਸਾਨੂੰ ਕੱਪੜੇ ਦੇ ਵਿੱਚ ਪਟਿਆਲੇ ਸ਼ਹਿਰ ਦੇ ਵਿੱਚ, ਉਹ ਵੀ ਪੁਰਾਣਾ ਬੱਸ ਸਟੈਂਡ ਦੇ ਬੈਕ ਸਾਈਡ ਦੇ ਵਿੱਚ।
ਲਓ ਵੀ। ਸਹੀ ਗੱਲ ਆ। ਸਹੀ ਗੱਲ ਆ ਜੀ। ਠੀਕ ਹੈ ਜੀ।
ਵਾਹ ਜੀ ਵਾਹ। ਬਾਕੀ ਮੈਂ ਭਾਜੀ ਨੂੰ ਆਪਣਾ ਨੰਬਰ ਦੇਤਾ, ਨਾ ਭਾਜੀ ਸ਼ੋਪ ਦਾ ਨੰਬਰ ਵੀ ਦੇਤਾ ਜੀ, ਫਿਰ ਵੀ ਆਪਣੇ ਵੱਲੋਂ ਮੈਂ ਆਪਣਾ ਨੰਬਰ ਬੋਲ ਦਿੰਦਾ ਜੀ,
ਹਾਂਜੀ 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 ਹਾਂਜੀ।
9878628551, 98786 28551।
ਠੀਕ ਹੈ ਜੀ। ਠੀਕ ਹੈ ਜੀ।
ਜਦ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਮੰਡੇ ਤੋਂ ਸੈਚਰਡੇ ਜਦ ਮਰਜ਼ੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ, ਵਧੀਆ ਪਾਰਟੀ ਵੀਅਰ ਸੂਟ 250-250 ਰੁਪਏ ਦੇ ਵਿੱਚ ਲਾਈਨਾਂ ਲਾ ਦੇਣੀਆਂ ਲਾਈਨਾਂ।
ਅੱਗੇ ਆ ਰਹੀ ਹੈ ਕੋਟਨ ਦੀ ਵੈਰਾਈਟੀ।
ਹਾਂਜੀ।
ਕੋਟਨ ਦੇ ਵੀ ਭਾਜੀ ਨੂੰ ਬੁਲਾ ਕੇ ਦਿਖਾਊਂਗਾ, ਕੋਟਨ ਦੀ ਵੈਰਾਈਟੀ ਦੇਖਾਂਗੇ। 300 ਰੁਪਏ ਦੇ ਵਿੱਚ ਵਿਦ ਦੁਪੱਟਾ ਸੂਟ ਦਵਾਂਗੇ।
ਠੀਕ ਆ ਜੀ।
ਗਰਮੀਆਂ ਦੇ ਵਿੱਚ ਗਰਮੀਆਂ ਦੇ ਤੋਹਫੇ ਦਵਾਂਗੇ ਆਪਾਂ ਜੀ।
ਠੀਕ ਆ ਜੀ।
ਜਿੰਨੀ ਮਰਜ਼ੀ ਕਲੈਕਸ਼ਨ ਚੱਕਿਓ ਭਾਜੀ, ਜਿੰਨੀ ਮਰਜ਼ੀ। ਸੂਟ ਨੇ ਪਾਰਟੀ ਵੀਅਰ ਸੂਟ ਜੀ।
ਠੀਕ ਆ ਜੀ।
ਹਾਂਜੀ, ਪੁਰਾਣਾ ਬੱਸ ਸਟੈਂਡ ਹੈ, ਖੁਸ਼ਲੀਨ ਫੈਬਰਿਕ ਆ ਆਪਣੀ।
ਹਾਂਜੀ।
ਹਾਂਜੀ ਭਾਜੀ, ਆਪਣੀ ਖੁਸ਼ਲੀਨ ਫੈਬਰਿਕ ਦੇ ਅਸੀਂ ਹੈਂਡ ਵਰਕ ਦਾ ਆਪਣਾ ਕੰਮ ਤਿਆਰ ਕਰਦੇ ਹਾਂ ਸੂਟਾਂ ਦਾ।
ਠੀਕ ਆ ਜੀ।
ਹਾਂਜੀ ਭਾਜੀ, ਆਹ ਦੇਖੋ, ਇਹ ਪਿਓਰ ਦਾ ਕੰਮ ਹੈ ਹੈਂਡ ਵਰਕ ਦਾ ਜੀ।
ਲਓ ਜੀ, ਹੈਂਡ ਵਰਕ ਦਾ।
ਹੈਂਡ ਵਰਕ ਦਾ ਕੰਮ ਹੈ, ਪਿਓਰ ਦੀ ਸਲਵਾਰ ਮਿਲੂਗੀ ਜੀ।
ਠੀਕ ਆ ਜੀ।
ਪਿਓਰ ਦੀ ਸਲਵਾਰ ਮਿਲੂਗੀ ਜੀ।
ਹਾਂਜੀ।
ਤੇ ਪਿਓਰ ਦਾ ਮਿਲੂਗਾ ਦੁਪੱਟਾ ਜੀ।
ਲਓ ਜੀ, ਪਿਓਰ ਦਾ ਦੁਪੱਟਾ।
ਪਿਓਰ ਹੈਂਡ ਵਰਕ ਦਾ ਕੰਮ ਆ ਭਾਜੀ, ਪਾਰਟੀ ਵੀਅਰ ਸੂਟ ਜੀ।
ਠੀਕ ਆ ਜੀ।
ਪਾਰਟੀ ਵੀਅਰ ਸੂਟ ਆ, ਪਾਰਟੀ ਵੀਅਰ ਆਪਣੇ ਕੋਲ ਕਲੈਕਸ਼ਨ ਆ ਭਾਜੀ।
ਹਾਂਜੀ।
ਨਿੱਤ ਨਵੀਂ ਵੈਰਾਈਟੀ ਆਪਣੇ ਕੋਲ ਬਣਦੀ ਆ ਜੀ।
ਲਓ ਜੀ।
ਅਸੀਂ ਆਪ ਤਿਆਰ ਕਰਦੇ ਆ ਭਾਜੀ, ਸਾਡੇ ਆਪਣੇ ਕਾਰੀਗਰ ਤਿਆਰ ਕਰਦੇ ਨੇ।
ਠੀਕ ਆ ਜੀ।
ਹਰੇਕ ਕਿਸਮ ਦੀ ਵੈਰਾਈਟੀ ਮਿਲੂਗੀ। ਇਹ ਬਣਾਇਆ ਭਾਜੀ ਅਸੀਂ ਔਰਗੈਂਜਾ ਦੇ ਉੱਪਰ।
ਔਰਗੈਂਜਾ ਦੇ ਉੱਤੇ।
ਇਹ ਔਰਗੈਂਜਾ ਦੇ ਉੱਪਰ ਅਸੀਂ ਸਟੱਫ ਤਿਆਰ ਕੀਤਾ, ਟੋਟਲੀ ਹੈਂਡ ਵਰਕ।
ਲਓ ਜੀ।
ਟੋਟਲੀ ਹੈਂਡ ਵਰਕ ਦਾ ਕੰਮ ਆ, ਹਬੂ ਤਾਬੀ ਦੀ ਸਲਵਾਰ ਇਹਦੇ ਨਾਲ।
ਠੀਕ ਆ ਜੀ।
ਵਾਹ ਜੀ ਵਾਹ। ਆਹ ਦੇਖੋ ਭਾਜੀ, ਇਹ ਹੈਗਾ ਆਪਣਾ ਦੁਪੱਟਾ।
ਹਾਂਜੀ।
ਦੁਪੱਟਾ ਵੀ ਪੂਰਾ ਟੋਟਲੀ ਹੈਂਡ ਵਰਕ ਦਾ ਕੰਮ ਕੀਤਾ ਪਿਆ ਜੀ।
ਲਓ ਜੀ, ਦੁਪੱਟਾ।
ਪ੍ਰਾਈਸ ਇੰਨਾ ਕਾ ਸਸਤਾ ਦੇ ਦਾਂਗੇ ਵੀ ਬਹੁਤ ਸਸਤਾ ਪ੍ਰਾਈਸ ਦੇ ਦਾਂਗੇ, ਜਿੱਥੇ ਮਰਜ਼ੀ ਟਰਾਈ ਕਰਕੇ ਇੱਕ ਵਾਰੀ ਇੱਥੇ ਵਿਜ਼ਿਟ ਕਰ ਲਿਓ।
ਠੀਕ ਆ ਜੀ।
ਪਰ ਰੇਟ ਦੇ ਵਿੱਚ ਵੀ ਪਤਾ ਚੱਲ ਜੂਗਾ ਆਪਣਾ।
ਠੀਕ ਆ ਜੀ।
ਤੇ ਇੱਕ ਆ ਕਲੈਕਸ਼ਨਾਂ ਕੀਤੀਆਂ ਭਾਜੀ ਆਪਣਾ ਤਿਆਰ ਜੀ, ਪਿਓਰ ਵਧੀਆ ਹੈਂਡ ਵਰਕ ਦਾ ਕੰਮ ਹੈ।
ਹਾਂਜੀ।
ਇਹ ਸੂਟ ਦੀ ਕੀਮਤ ਹੈਗੀ ਹੈ ਸਿਰਫ 3500 ਰੁਪਏ ਦਾ ਸੂਟ।
ਲਓ ਜੀ।
ਬਹੁਤ ਵਧੀਆ, 3500 ਰੁਪਏ ਦਾ ਸੂਟ, ਪੂਰਾ ਕੱਢਿਆ ਹੋਇਆ ਸੂਟ ਜੀ।
ਪੂਰਾ ਹੈਂਡ ਠੀਕ ਆ ਜੀ।
ਟੋਟਲੀ ਹੈਂਡ ਵਰਕ ਦਾ ਕੰਮ ਜੀ। ਆਪਣੇ ਕੋਲ 2000 ਰੁਪਏ ਤੋਂ ਸਟਾਰਟ ਹੋ ਜਾਊਗਾ ਭਾਜੀ, ਵਧੀਆ ਕੱਪੜਾ ਆਪਣੇ ਕੋਲ ਜੀ।
ਠੀਕ ਆ ਜੀ।
ਸਿਰਫ 2000 ਰੁਪਏ ਤੋਂ ਲੈ ਕੇ ਜਿੱਥੇ ਮਰਜ਼ੀ ਤੱਕ ਸੂਟ ਦੀ ਕਲੈਕਸ਼ਨ ਹੈ, ਜਿੱਥੇ ਮਰਜ਼ੀ ਤੁਸੀਂ ਬਣਵਾ ਲਓ।
ਓਕੇ ਜੀ।
ਹਾਂਜੀ ਭਾਜੀ, ਅਸੀਂ ਆਪ ਤਿਆਰ ਕਰਦੇ ਹਾਂ।
ਠੀਕ ਆ ਜੀ।
ਤੇ ਭਾਜੀ ਉਸ ਤੋਂ ਬਾਅਦ ਆ ਗਈ ਜੀ ਜੋਰਜੈਟ।
ਹਾਂਜੀ।
ਆਹ ਜੋਰਜੈਟ ਦੇਖੋ ਭਾਜੀ, ਕੀ ਬਾਤ ਹੈ, ਜੋਰਜੈਟਾਂ ਦੀ ਕਲੈਕਸ਼ਨ ਦੇਖੋ ਜੀ।
ਹਾਂਜੀ।
ਇਹ ਵੀ ਚੀਜ਼ ਅਸੀਂ ਆਪ ਤਿਆਰ ਕਰਦੇ ਹਾਂ ਭਾਜੀ।
ਲਓ ਜੀ, ਬਲੈਕ।
ਇਹ ਕੀਤਾ ਆਪਾਂ ਪੌਂਚਾ ਵਰਕ।
ਓਕੇ ਜੀ।
ਵਾਹ ਜੀ ਵਾਹ, ਕੀ ਬਾਤ ਚੀਜ਼ ਹੈ, ਪੌਂਚਾ ਵਰਕ ਦਾ ਸੂਟ ਦੇਖੋ ਭਾਜੀ।
ਆ ਗਿਆ ਜੀ ਪੌਂਚਾ ਵਰਕ।
ਇਹ ਆ ਗਿਆ ਆਪਣਾ ਫਰੰਟ ਜੀ।
ਹਾਂਜੀ।
ਫਰੰਟ ਆ ਗਿਆ ਭਾਜੀ।
ਹਾਂਜੀ।
ਫਰੰਟ ਦੇ ਵਿੱਚ ਦੋ ਪੌਂਚੇ, ਦੋ ਬਾਜੂ।
ਠੀਕ ਆ ਜੀ।
ਤੇ ਬਾਜੀ ਆ ਭਾਜੀ ਦੁਪੱਟਾ ਜੀ।
ਲਓ ਜੀ, ਆਹ
ਦੁਪੱਟਾ ਵੀ ਤਿਆਰ ਕੀਤਾ ਜੀ।
ਤੇ ਆਹ ਦੁਪੱਟਾ ਆ ਗਿਆ ਨਾਲ।
ਇਹ ਦੁਪੱਟਾ ਜੀ।
ਠੀਕ ਆ ਜੀ।
ਸਿਰਫ 1000 ਰੁਪਏ ਤੋਂ ਸਟਾਰਟ ਜੀ।
ਲਓ ਜੀ।
ਵਾਹ ਜੀ ਵਾਹ, ਕੀ ਬਾਤ, 1000 ਰੁਪਏ ਦੇ ਵਿੱਚ ਜੋਰਜੱਟ ਦਾ ਸੂਟ ਮਿਲ ਰਿਹਾ, ਆਪਣਾ ਕੱਢਿਆ ਹੋਇਆ ਜੀ।
ਠੀਕ ਆ ਜੀ।
ਹਾਂਜੀ ਹਾਂ ਭਾਜੀ, ਆਹ ਦੇਖੋ ਕਲੈਕਸ਼ਨ ਆ ਜੀ।
ਹਾਂਜੀ।
ਕਲੈਕਸ਼ਨ ਇੱਕ ਇਹ ਆ ਗਈ ਵੀ ਸ਼ੇਪ ਦੇ ਉੱਪਰ ਜੀ। ਆਹ ਦੇਖੋ ਭਾਜੀ।
ਲਓ ਜੀ, ਅੱਗੇ ਆ ਗਈ ਬੀ।
ਵਾਹ ਜੀ, ਕੀ ਬਾਤ ਹੈ, ਜੋਰਜੱਟਾਂ ਦੀ ਵੈਰਾਈਟੀ ਜੀ, ਜੋਰਜੱਟਾਂ ਦੀ।
ਹਾਂਜੀ।
ਭਾਜੀ ਜਿਹੜਾ ਪਾਊਗਾ ਕੈਨੇਡਾ ਜਾਊਗਾ।
ਸਹੀ ਗੱਲ ਆ ਜੀ।
ਹਾਂਜੀ ਹਾਂ, ਆਹ ਦੇਖੋ ਭਾਜੀ ਵੀ ਸ਼ੇਪ ਦੇ ਉੱਪਰ।
ਲਓ ਵੀ, ਬੀ ਸ਼ੇਪ
ਇਹ ਵੀ ਸ਼ੇਪ ਦੇ ਉੱਪਰ ਹੈ, ਦੋ ਪੌਂਚੇ, ਦੋ ਬਾਜੂ।
ਠੀਕ ਆ ਜੀ।
ਤੇ ਇਹ ਆਣ ਆ ਗਿਆ ਦੁਪੱਟਾ ਜੀ।
ਆ ਨਾਲ ਦੁਪੱਟਾ ਆ ਗਿਆ।
ਇਹ ਦੁਪੱਟਾ ਆ ਗਿਆ ਜੀ।
ਲਓ ਜੀ।
ਕੀ ਬਾਤ ਹੈ ਜੀ। ਇੱਕ ਮੈਂ ਭਾਜੀ ਨੂੰ ਕਹੂੰਗਾ, ਭਾਜੀ ਕਿਸ ਤੇ ਵੀ ਮਾਰ ਦਿਓ, ਇਹ ਬਣਵਾਇਆ ਭਾਜੀ YouTube ਤੋਂ ਚੱਕ ਕੇ ਪੀਸ।
ਓਕੇ ਜੀ।
ਹਾਂਜੀ ਹਾਂ ਭਾਜੀ, ਇਹ ਚ ਮਿਲਣਗੇ ਤਿੰਨ ਕਲਰ ਜੀ।
ਠੀਕ ਆ ਜੀ।
ਤਿੰਨ ਕਲੈਕਸ਼ਨ ਮਿਲਣਗੇ ਜੀ। ਇੱਕ ਆ ਚੀਜ਼ ਆ ਗਈ ਭਾਜੀ, ਬਹੁਤ ਵਧੀਆ, ਜਾਰਜੱਟ ਦੇ ਉੱਪਰ ਹੈਂਡ ਵਰਕ ਦਾ ਕੰਮ, ਇਹ ਸੌਰੀ ਹੈਂਡ ਵਰਕ ਨਹੀਂ ਕਹਿ ਗਿਆ ਜੀ।
ਹਾਂਜੀ।
ਤੇ ਪੌਂਚਾ ਵਰਕ।
ਪੌਂਚਾ ਵਰਕ।
ਪੌਂਚਾ ਵਰਕ ਦੇ ਉੱਪਰ ਹੈ ਜੀ, ਜਾਰਜੱਟ ਦਾ ਸੂਟ ਜੀ।
ਠੀਕ ਆ ਜੀ।
ਇਹ ਆ ਗਈ ਭਾਜੀ ਜਾਮ ਕੋਟਨ ਜੀ।
ਹਾਂਜੀ।
ਇਹ ਜਾਮ ਕੋਟਨ ਆ ਗਈ ਭਾਜੀ।
ਠੀਕ ਆ ਜੀ।
ਇਹ ਅਸੀਂ ਆਪਣਾ ਮਾਰਿਆ ਔਰਗੈਂਜੇ ਦੇ ਉੱਪਰ ਜੀ।
ਓਕੇ ਜੀ।
ਹਾਂਜੀ, ਔਰਗੈਂਜੇ ਦੇ ਉੱਪਰ ਕਲੈਕਸ਼ਨ ਦਿੱਤੀ ਵੀ ਹੈ ਜੀ।
ਠੀਕ ਆ ਜੀ।
ਸਿਰਫ 1500 ਰੁਪਏ ਦਾ ਸੂਟ ਜੀ ਔਰਗੈਂਜੇ ਦਾ।
ਲਓ ਜੀ।
ਹਾਂਜੀ ਹਾਂ।
1500।
ਤੇ ਭਾਜੀ ਆ ਬਾਕੀ ਆਪਣੇ ਆ ਕਰਾਊਡ ਹੈ ਜੀ, ਕਰਾਊਡ ਵੀ ਆਪਾਂ ਦੇਖ ਸਕਦੇ ਨੇ।
ਲਓ ਜੀ।
ਇਹ ਆਪਣਾ ਪੂਰਾ ਨਾਮ ਸੁਣ ਕੇ ਆਏ ਨੇ ਕਸਟਮਰ।
ਠੀਕ ਆ ਜੀ।
ਹਾਂਜੀ ਹਾਂ ਜੀ ਭਾਜੀ।
ਲਓ ਜੀ।
ਵਾਹ ਜੀ ਵਾਹ। ਇੱਕ ਆ ਪਲੇਨ ਫੈਬਰਿਕ ਭਾਜੀ।
ਹਾਂਜੀ।
ਪਲੇਨ ਫੈਬਰਿਕ ਫਿਊਨਾ।
ਓਕੇ।
ਭਾਜੀ, ਫਿਊਨਾ ਕੱਪੜਾ, ਪਲੇਨ ਫੈਬਰਿਕ, ਸਿਰਫ 250 ਰੁਪਏ।
250 ਰੁਪਏ।
250 ਰੁਪਏ, 100 ਰੁਪਏ ਮੀਟਰ ਵਾਲਾ ਕੱਪੜਾ ਸਿਰਫ 250 ਰੁਪਏ ਦਾ ਜੀ।
ਲਓ ਜੀ।
ਓ ਵਾਹ ਜੀ ਵਾਹ।
5 ਮੀਟਰ ਹੁੰਦਾ ਜੀ? 5 ਮੀਟਰ?
5 ਮੀਟਰ ਭਾਜੀ।
ਓਕੇ।
ਇਹ ਆ ਲਓ ਜੀ ਟੈਬੀ।
ਹਾਂਜੀ।
ਟੈਬੀ ਭਾਜੀ, ਟੈਬੀ, 250-250 ਰੁਪਏ ਮੀਟਰ ਵਾਲਾ ਸੂਟ।
ਓਕੇ।
ਸਿਰਫ 400 ਰੁਪਏ ਦਾ ਚੱਕੋ।
ਲਓ ਜੀ।
400 ਰੁਪਏ ਦਾ ਸੂਟ ਟੈਬੀ ਦਾ।
ਠੀਕ ਆ ਜੀ।
ਵਾਹ ਜੀ ਵਾਹ। ਆ ਲਓ ਭਾਜੀ ਪ੍ਰਿੰਟਡ ਦੇਖੋ, ਹੁਣ ਪ੍ਰਿੰਟਡ ਦੀ ਵਾਰੀ ਆ ਗਈ।
ਹਾਂਜੀ।
ਆਹ ਦੇਖੋ ਭਾਜੀ ਪ੍ਰਿੰਟਡ, ਚੱਕੋ 250-250 ਰੁਪਏ।
ਲਓ ਵੀ।
ਚੱਕੋ 250-250 ਰੁਪਏ। ਆਹ ਜਾਰਜੱਟ 250 ਰੁਪਏ ਭਾਜੀ।
ਲਓ ਜੀ।
ਕਲੈਕਸ਼ਨਾਂ ਦੇਖੋ। ਆਹ ਦੇਖੋ, ਜਿਹੜਾ ਨੈਕਸਟ ਮੰਥ ਤੇ ਦਿਖਾਇਆ ਸੀ ਆਪਾਂ ਨੇ।
ਹਾਂਜੀ।
ਸ਼ਿਮਰ ਦਾ ਸੂਟ, ਸ਼ਿਮਰ ਦਾ ਸੂਟ ਸਿਰਫ 250 ਰੁਪਏ ਦਾ ਪ੍ਰਿੰਟਡ।
ਲਓ ਵੀ, ਆ ਵੀ 250।
ਇਹ ਵੀ 250 ਰੁਪਏ ਦਾ ਚੱਕੋ ਭਾਜੀ। ਆਹ ਲਓ ਪਲੇਨ ਫੈਬਰਿਕ ਆ। ਵਧੀਆ ਜਾਰਜੱਟ, 100 ਰੁਪਏ ਮੀਟਰ ਵਾਲਾ ਸਿਰਫ 250-250 ਰੁਪਏ।
ਠੀਕ ਆ ਜੀ।
ਜਿੰਨੇ ਮਰਜ਼ੀ ਰੰਗ ਬਰੰਗੇ ਕਲਰ।
ਲਓ।
ਆਏ ਹਾਏ ਹਾਏ, ਹੋਲੀ ਨੇੜੇ ਆ ਜੀ, ਹੋਲੀ ਨੇੜੇ ਆ, ਰੰਗ ਬਰੰਗੇ ਪਾਓ।
ਸਹੀ ਗੱਲ ਆ ਜੀ।
ਹਾਂ ਜੀ ਹਾਂ, ਰੰਗ ਬਰੰਗੇ ਕਲਰ। ਆਹ ਦੇਖੋ ਭਾਜੀ।
ਹਾਂਜੀ।
ਪਲੇਨ ਹੀ ਪਲੇਨ, ਪਲੇਨ ਹੀ ਪਲੇਨ, ਕੀ ਬਾਤ ਹੈ।
ਲਓ ਜੀ।
ਆਹ ਲਓ ਜੀ ਫਿਰ ਪ੍ਰਿੰਟਡ।
ਹਾਂਜੀ।
ਆਏ ਹਾਏ ਹਾਏ ਹਾਏ, ਕਿਆ ਲਓ ਜੀ ਲਓ।
ਲਓ ਜੀ, ਆ ਪ੍ਰਿੰਟਡ ਆ ਗਏ।
ਪ੍ਰਿੰਟਡ ਸੂਟ ਜੀ, ਘਰ 'ਚ ਸ਼ੀਸ਼ਾ ਲਾਉਣ ਦੀ ਲੋੜ ਹੀ ਨਹੀਂ।
ਹਾਂਜੀ, ਸਹੀ ਗੱਲ।
ਦੂਰੋਂ ਚਮਚਮ ਕਰਦੇ ਆ ਜੀ।
ਲਓ ਜੀ।
ਹਾਂ ਜੀ ਹਾਂ, ਪ੍ਰਿੰਟਡ ਸੂਟ ਜੀ।
ਕੱਪੜਾ ਵਗੈਰਾ ਵੀ ਦਿਖਾ ਦਿੰਦੇ।
ਮਸਲੀਨ ਭਾਜੀ, ਮਸਲੀਨ।
ਹਾਂਜੀ ਹਾਂਜੀ।
250 ਰੁਪਏ ਦਾ ਸੂਟ ਮਸਲੀਨ ਦਾ।
ਲਓ ਵੀ, 250 ਰੁਪਏ।
ਭਾਜੀ, ਕਲਰ ਦੀ ਗਾਰੰਟੀ, ਕਲਰ ਫੇਡ ਹੋ ਗਿਆ ਇੱਥੇ ਘੇਰ ਜਿਓ।
ਠੀਕ ਹੈ।
ਹੋਰ ਦੱਸੋ ਭਾਜੀ, 250 ਰੁਪਏ ਦੇ ਵਿੱਚ। ਮੈਂ ਪਹਿਲਾਂ ਵੀ ਕਿਹਾ ਸੀ ਭਾਜੀ, ਅੱਜ ਕੱਲ੍ਹ 250 ਰੁਪਏ ਦੀ ਲੋਨ ਵੀ ਨਹੀਂ ਮਿਲਦੀ, ਉਹ ਵੀ 60 ਰੁਪਏ ਮੀਟਰ ਹੋ ਗਈ।
ਸਹੀ ਗੱਲ ਹੈ।
ਆਪਣੇ ਕੋਲ 250 ਰੁਪਏ ਦਾ ਪ੍ਰਿੰਟਡ ਸੂਟ ਚੱਕੋ ਜੀ।
ਲਓ ਵੀ।
ਵਾਹ ਜੀ ਵਾਹ। ਆਹ ਲਓ ਭਾਜੀ, ਆਹ ਕੋਟਨ ਫੈਬਰਿਕ।
ਹਾਂਜੀ।
ਕੋਟਨ ਦੀਆਂ ਫੈਬਰਿਕਾਂ ਆ ਗਈਆਂ ਆਪਣੇ ਕੋਲ, 250-250 ਰੁਪਏ ਕੋਟਨ ਦੇ ਸੂਟ ਜੀ।
ਠੀਕ ਹੈ ਜੀ।
ਆਹ ਦੇਖੋ ਭਾਜੀ, ਆਹ ਲਓ ਜੀ।
ਲਓ ਜੀ।
ਪ੍ਰਿੰਟਡ ਸੂਟ ਸਿਰਫ 250 ਰੁਪਏ ਦਾ ਕੋਟਨ ਦਾ ਸੂਟ ਜੀ।
ਠੀਕ ਹੈ ਜੀ।
ਹਾਂਜੀ ਹਾਂ ਭਾਜੀ।
ਤੇ ਬਾਕੀ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਨਾ। ਲਓ ਵੀ, ਆਹ ਦੇਖੋ ਸਾਰੀ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਪਟਿਆਲੇ ਦੀ ਇੱਕ ਸਸਤੇ ਸੂਟਾਂ ਦੀ ਦੁਕਾਨ ਦਿਖਾਈ ਹੈ ਤੇ ਵਧੀਆ ਤੁਹਾਨੂੰ ਕਲੈਕਸ਼ਨ ਦਿਖਾਈ ਹੈ। ਤਕਰੀਬਨ ਤੁਹਾਨੂੰ ਰੇਟ ਵੀ ਸਾਰੇ ਆਪਾਂ ਦੱਸਤੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।